ਹਾਂਜੀ ਜੀ ਸਹੀ ਨਾਮ ਹੈ ਦਵਿੰਦਰ ਸਿੰਘ 베ਦੀ ਹਾਂਜੀ ਆਹ ਕੰਪਨੀ ਦਾ ਨਾਮ ਹੈ ਟਾਈਪਨ ਐਕਸਪੋਰਟਸ ਪ੍ਰਾਈਵੇਟ ਲਿਮਟਿਡ ਇਹ ਫੋਕਲ ਪੁਆਇੰਟ ਚ ਹੈ 100% ਐਕਸਪੋਰਟਰ ਹੈ ਇਹਦੇ ਵਿੱਚ ਅਸੀਂ ਇੱਕ ਪ੍ਰਾਈਵੇਟ ਬੈਂਕ ਨਾਲ ਵਪਾਰ ਕਰਦੇ ਹਾਂ ਜਿਹਦੇ ਵਿੱਚ ਸਾਨੂੰ ਫਾਰਵਰਡ ਕੰਟਰੈਕਟ ਬੁੱਕ ਕਰਕੇ ਚੱਲਦੇ ਹਾਂ ਜਿਹੜੇ ਬੈਂਕ ਦਾ ਨਾਮ ਹੈ ਔਰ ਬਾਇਰ ਦਾ ਨਾਮ ਹੈ ਕੋਟਕ ਮੈਂਦਰਾ ਬੈਂਕ ਇਹਨਾਂ ਨਾਲ ਅਸੀਂ ਫਾਰਵਰਡ ਕੰਟਰੈਕਟ ਬੁੱਕ ਕਰਕੇ ਚੱਲਦੇ ਹਾਂ ਜਿਹਦੇ ਵਿੱਚ ਅਸੀਂ ਸਾਲ-ਸਾਲ ਦੇ ਕੰਟਰੈਕਟ ਨਾਲ ਬੁੱਕ ਕਰਦੇ ਹਾਂ ਉਹਦੇ ਵਿੱਚ ਕੀ ਸੀਗਾ ਜੀ ਇਨ ਬਿਟਵੀਨ ਇਰਾਨ ਤੇ ਉਹਦੀ ਵਾਰ ਲੱਗੀ ਹੈ ਅਪ੍ਰੈਲ ਦੀ ਉਹਦੇ ਨਾਲ ਕਰੰਸੀ ਥੋੜੀ ਸ਼ੁੱਟ ਆਪੋ ਸਾਡੀ ਉਹਦੇ ਵਿੱਚ ਇੱਕ ਲਿਮਿਟ ਬਣੀ ਹੋਈ ਹੈ ਕੌਟਕ ਬੈਂਕ ਦੇ ਵਿੱਚ ਅਸੀਂ ਆਪਣੀ ਐਫ ਡੀ ਦੇ ਕੇ ਲਿਮਿਟ ਬਣਾਈ ਹੈ ਜਿਸ ਦੇ ਨਾਲ ਅਸੀਂ ਟਾਈਮ ਟੂ ਟਾਈਮ ਜਿਹੜੇ ਕੰਟ੍ਰੈਕਟ ਨੇ ਬੁੱਕ ਕਰਦੇ ਆ ਅਸੀਂ ਜਿਹੜੇ ਕੰਟ੍ਰੈਕਟ ਇਹਨਾਂ ਤੋਂ ਬੁੱਕ ਕਰਦੇ ਆ ਉਹਨਾਂ ਦੀ ਜਿਹੜੀ ਡਿਲੀਵਰੀ ਹੈ ਉਹ ਇੱਕ ਸਾਲ ਦੀ ਹੈ ਜਿਹੜੀ ਅਗਲੇ ਸਾਲ 2026 ਚ ਫਾਈਨਲਾਈਜ਼ ਹੋਣੀ ਹੈ ਸਾਹਮਣੇ ਦੇਖਿਆ ਜਾਵੇ ਇਹ ਉਹਦੇ ਵਿੱਚ ਕੀ ਹੈ ਉਹਦੇ ਵਿੱਚ ਇਹਨਾਂ ਨੇ ਐਮ ਟੂ ਐਮ ਸਾਨੂੰ ਮਾਰਜਨ ਮੰਗ ਲਿਆ ਇਹਦੇ ਵਿੱਚ ਸਾਨੂੰ ਮਾਰਜਨ ਚਾਹੀਦਾ ਇਹ ਮਾਰਜਨ ਦਿਓ ਇਹਨਾਂ ਨੇ ਸਾਨੂੰ 20 ਤਰੀਕ ਨੂੰ ਵਿਜ਼ਿਟ ਕੀਤਾ ਅਸੀਂ ਬੈਂਕ ਨੂੰ 20 ਤਰੀਕ ਨੂੰ 2 ਕਰੋੜ 50 ਲੱਖ ਰੁਪਏ ਦਾ ਮਿਊਚੁਅਲ ਫੰਡ ਆਪਣਾ ਪਲੇਜ ਕਰਵਾਤਾ ਹਾਂ ਔਰ ਬੈਂਕ ਨੇ 3:50 ਮਿੰਟ ਤੇ ਕੋਟਕ ਸਿਕਿਉਰਿਟੀ ਚੋਂ ਮੇਰਾ ਮਿਊਚੁਅਲ ਫੰਡ ਪਲੇਜ ਕਰ ਲਿਆ ਜਿਹਦੇ ਪ੍ਰੂਫ ਵੀ ਇਹ ਸਾਰੇ ਉਹਨਾਂ ਦੇ ਨਾਮ ਦੇ ਉੱਤੇ ਪਲੇਜ ਕੀਤੇ ਹੋਏ ਬੋਲਦੇ ਨੇ ਆਫਟਰ ਥੈਟ ਆ ਜਸਟ ਰੀਸੀਵ ਦਾ ਮੇਲ ਇਹਨਾਂ ਦੀ ਇੱਕ ਮੈਨੂੰ ਮੇਲ ਆਉਂਦੀ ਹੈ ਸਵੇਰੇ ਵੀ ਅਸੀਂ ਇੱਕ ਰਾਤ ਨੂੰ ਮੇਲ ਆਈ ਹੈ ਹੁਣ 1:45 ਤੇ ਮੈਂ ਜਾਗ ਨਹੀਂ ਰਿਹਾ ਮੈਂ ਸਵੇਰੇ ਮੇਲ ਚੈੱਕ ਕੀਤੀ ਤਾਂ ਕਾਲ ਦਮ ਕਿ ਤੁਸੀਂ ਇਹ ਬਲੈਂਡਰ ਕੀ ਕਰਤਾ ਸਾਡੇ ਨਾਲ ਉਹ ਕਹਿੰਦੇ ਜੀ ਸਾਡੇ ਕੋਲ ਕੋਈ ਜਵਾਬ ਨਹੀਂ ਹੈ ਅਸੀਂ ਬੈਂਕ ਦੇ ਹਾਈ ਅਥਾਰਟੀ ਤੋਂ ਵੀ ਜਵਾਬ ਮੰਗ ਰਹੇ ਹਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਡੋਟ ਗਿਵਿੰਗ ਮੀ ਐਨੀ ਸੈਟੀਸਫੈਕਟ ਅਨਸਰ ਕੁਝ ਵੀ ਨਹੀਂ ਸਰ ਕੋਈ ਮਾਮਲਾ ਦਰਜ ਕਰਾਇਆ ਤੇ ਹੁਣ ਅਸੀਂ ਫਿਰ ਹਰ ਕੇ ਸੀਪੀ ਸਾਹਿਬ ਨੂੰ ਕੰਪਲੇਨਟ ਦਿੱਤੀ ਹੈ ਕਿ ਸਾਡੇ ਨਾਲ ਆ ਤੋਕਾ ਤੇਰੀ ਬੈਂਕ ਨੇ ਕੀਤੀ ਐ ਸਫੀਸ਼ੀਐਂਟ ਮਾਰਜਨ ਦੇਣ ਦੇ ਬਾਅਦ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਬੈਠ ਕੇ ਸਾਰੇ ਮਾਰਜਨ ਲੈ ਜਾਣ ਦੇ ਬਾਅਦ ਫਿਰ ਸਾਡੇ ਨਾਲੇ ਕੰਮ ਕਰਤਾ ਤੁਹਾਨੂੰ ਹਾਈਰ 40 ਬੈਂਕ ਦੇ ਨਾਲ ਗੱਲਬਾਤ ਕੋਈ ਹਾਈਰ 40 ਨਾਲ ਗੱਲ ਹੋਈ ਹੈ ਜੀ ਉਹ ਅਸੀਂ ਕਹਿੰਨੇ ਤੁਹਾਨੂੰ ਅਸੀਂ ਥੋੜੇ ਦਿਨਾਂ ਚ ਦੱਸਦੇ ਹਾਂ ਜਦੋਂ ਥੋੜੇ ਦਿਨਾਂ ਚ ਉਹਨਾਂ ਦੀ ਕਾਲ ਆਉਂਦੀ ਹੈ ਉਹ ਕਹਿੰਦੇ ਜੀ ਇਦਾਂ ਵੀ ਤੂੰ ਇੱਥੇ ਪੈਸੇ ਜਮ੍ਹਾਂ ਕਰਾਓ ਮੈਂ ਕਹਿੰਦੀ ਸਾਡਾ ਕਿਪੂ ਤੋਡੇ ਕਹਿਣ ਦੇ ਮੁਤਾਬਿਕ ਅਸੀਂ ਪੂਰੇ ਫੰਡ ਤੁਹਾਨੂੰ 100% ਤੁਹਾਨੂੰ ਸਿਕਿਉਰਡ ਕਰਤਾ ਆਫਟਰ ਦੈਟ ਦਰ ਇਸ ਨੋ ਰਾਈਟ ਟੂ ਕੱਟ ਦਾ ਕੰਟਰੈਕਟ ਤੁਸੀਂ ਜਿਹੜੀ ਪ੍ਰੀਮੇਚਰ ਜਿਹੜੀ ਕੋਈ ਐਫ ਡੀ ਵੀ ਤੁਸੀਂ ਦੱਸ ਰਹੇ ਹੋ ਮੇਰੀ 2 ਕਰੋੜ 3 ਲੱਖ ਰੁਪਏ ਦੀ ਐਫ ਡੀ ਪਈ ਸੀ ਇਹਨਾਂ ਨੇ 22 ਤਰੀਕ ਨੂੰ ਮੇਰੀ ਐਫ ਡੀ ਮੇਰੇ ਅਕਾਊਂਟ ਚ ਪਾ ਕੇ ਸਾਰੇ ਅਕਾਊਂਟ ਫ੍ਰੀਜ਼ ਕਰਕੇ ਮੇਰੇ ਅਕਾਊਂਟ ਚੋਂ ਸਾਰੇ ਪੈਸੇ ਆਪਣੇ ਕੋਲ ਲੈ ਕੇ ਚਲੇ ਗਏ ਔਰ ਨਾਉ ਦੇ ਆਰ ਜਸਟ ਥ੍ਰੈਟਿੰਗ ਮੀ ਕਿ ਜਿਹੜੇ ਮੈਂ ਇਹਨਾਂ ਨੂੰ 20 ਤਰੀਕ ਨੂੰ ਆਪਣੇ ਮਾਰਜਨ ਪਲਜ ਕੀਤੇ ਹੋਏ ਸੀਗੇ ਉਹ ਕਹਿੰਦੇ ਜੀ ਹੁਣ ਅਸੀਂ ਵੀ ਉਹ ਵੀ ਤੋੜ ਲਾਂਗੇ ਨਹੀਂ ਤਾਂ ਪੈਸੇ ਜਮਾ ਕਰਾ। ਅੱਗੇ ਤੋਂ ਦੀ ਹੁਣ ਕੀ ਮੰਗ ਰਹੀ ਹੈ ਕਿ ਤੁਸੀਂ ਆਪਣਾ ਜਿਹੜਾ ਤੁਹਾਡਾ ਜਿਹੜਾ ਉਹ ਸੀਗਾ ਰੀਨਿਊ ਕਰਨਾ ਚਾਹੁੰਦੇ ਹੋ ਜਾਂ ਦੁਬਾਰਾ ਤੁਸੀਂ ਬੈਂਕ ਨੂੰ ਵੀ ਇਹ ਵੀ ਗਿਆ ਕਿ ਤੁਸੀਂ ਇਹਨੂੰ ਰੀਨਿਊ ਕਰ ਲਓ ਕਹਿੰਦੇ ਜੀ ਇਹ ਹੋਣਾ ਨਹੀਂ। ਮੈਂ ਕਿਹਾ ਹੋਣਾ ਨਹੀਂ ਤਾਂ ਸਾਡੇ ਸਾਨੂੰ ਪੈਸੇ ਵਾਪਸ ਦਿੱਤੇ ਜਾਣ ਜਿੱਥੇ ਸਾਡਾ ਕੋਈ ਮੱਲ ਕਸੂਰ ਨਹੀਂ ਹੈ। ਪਰ ਇਹੋ ਜਿਹੇ ਬੈਂਕ ਜਿਹੜਾ ਧੱਕਾ ਕਰਦੇ ਦਾ ਲਾਇਸੈਂਸ ਇਹਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਣਾ ਚਾਹੀਦਾ ਜੀ ਕਿਉਂਕਿ ਇਹ ਬੈਂਕ ਨਹੀਂ ਹੋਣ ਦੇ। ਮਤਲਬ ਕਿੰਨਾ ਨਹੀਂ ਕਰ ਸਕਦਾ ਔਰ 1-1 ਲੱਖ ਵੀ ਨਹੀਂ ਕੱਢ ਸਕਦੇ ਇਹਨਾਂ ਨੇ 69 ਲੱਖ ਦੇ ਕੰਟਰੈਕਟ 69 ਕਰੋੜ ਦੇ ਕੰਟਰੈਕਟ ਕੱਟਦੇ ਠੀਕ ਆ ਬੁੱਝਾ ਜੀ ਇਹਨਾਂ ਦੇ ਨਾਲ ਕੋਈ ਕਰ ਰਿਹਾ ਸੋ ਕਿਸ ਤਰ੍ਹਾਂ ਦਾ ਮਾਮਲਾ ਹੈਗਾ ਤੁਹਾਨੂੰ ਲੱਗਦਾ ਕਿ ਇਲੀਗਲ ਕੁਝ ਕਾਰਵਾਈਆਂ ਹੋਈਆਂ ਬੈਂਕ ਨੂੰ ਲੋਇਸ ਕਰਕੇ ਜਿਹੜਾ ਇਕੱਠਿਆ ਹੋਣਾ ਪਿਆ ਦੇਖੋ ਪਹਿਲੀ ਗੱਲ ਸਮਝ ਲਈ ਕਿ ਜਿਹੜਾ ਕੰਟਰੈਕਟ ਹੁੰਦਾ ਵਾ ਜੀ ਉਹ ਕੰਟਰੈਕਟ ਕੈਨਸਲਿੰਗ ਹੁੰਦਾ ਆਪਣੇ ਆਪ ਕੰਟਰੈਕਟ ਕੈਨਸਲ ਹੋ ਜਾ ਸਕਦਾ ਉਹਦੇ ਵਿੱਚ ਪੈਸੇ ਜਮ੍ਹਾਂ ਕਰਾਣੇ ਆ ਜਾਂ ਨਹੀਂ ਕਰਾਣੇ ਉਹ ਬੁਕਾਇਦਾ ਇੱਕ ਲੈਟਰ ਇਸ਼ੂ ਕਰਦੇ ਆ ਬੈਂਕ ਵਾਲੇ ਤਾਂ ਕਸੇ ਯੂਨੀ ਲੈਟਰ ਕੁਛ ਨਹੀਂਦਾ ਸਾਰਾ ਇਨਰਟਡ ਹੋਣਾ ਚਾਹੀਦਾ ਇਹਦਾ ਇਹ ਬੈਂਕ ਨੇ ਬਹੁਤ ਬੜਰ ਤੱਕ ਅੱਗੇ ਜਾ ਨੰਬਰ 2 ਤੇ ਅਸੀਂ ਉਹਨੇ ਆਗਿਆ ਵੀ ਲਿਖਾਂਗੇ ਬੈਂਕ ਦੇ ਇਹਨਾਂ ਦੇ ਹੈੱਡ ਆਫਿਸ ਵੀ ਲਿਖਾਂਗੇ ਸਾਰੀ ਡਿਟੇਲ ਲਿਖਾਂਗੇ ਔਰ ਇੱਕ ਲੀਗਲ ਨੋਟਰ ਜਮਾ ਦੇ ਆਕੀ ਪੁਲਿਸ ਕੰਪਲੇਂਟ ਆਲਰੇਡੀ ਦੇਤੀ ਆ ਪੁਲਿਸ ਆਪਣਾ ਐਕਸ਼ਨ ਲੈ ਰਹੀ ਆ ਇਹਨਾਂ ਨੂੰ ਵੀ ਬੁਲਾਇਆ ਸੀ ਪੁਲਿਸ ਨੇ ਬੈਂਕ ਵਾਲਿਆਂ ਨੇ ਬਲੈਸੀ ਬੈਂਕ ਵਾਲਿਆਂ ਕਹਿਣਾ ਜੀ ਸਾਡੇ ਕੋਲ ਗਲਤੀ ਹੋ ਗਈ ਸਾਡੇ ਕੰਪਿਊਟਰ ਦੀ ਗਲਤੀ ਨਿਕਲੀ ਇਹ ਆਪਣੇ ਆਪ ਪਤਾ ਨਹੀਂ ਲੱਗਾ ਸਾਨੂੰ ਉਹਨੇ ਫਿਰ ਡੇਢ ਦਿਨ ਸੀ ਆ ਆਪਣਾ ਕਸੂਰ ਹੈ ਮੰਨ ਗਏ ਆ ਪੁਲਿਸ ਅੱਗੇ ਉਹ ਦੇਖੋ پیسے ਕਿਦੋਂ ਕਦੋਂ ਵਾਪਸ ਕਰਦੇ ਆ ਜਾਂ ਕਦੋਂ ਕਰਦੇ ਆ ਲੇਕਿਨ ਇਦਾਂ ਦੇ ਜਿਹੜੇ ਬੈਂਕ ਆ ਮੈਂ ਜਿਸਾਂ ਪਹਿਲਾਂ ਵੀ ਕਿਹਾ ਸੀਗਾ ਇਹਦੇ ਦੇ ਬੈਂਕ ਜਿਨ੍ਹਾਂ ਨੂੰ ਬੈਂਕਿੰਗ ਫੋਰਨ ਐਕਸਚੇਂਜ ਬੈਂਕਿੰਗ ਦਾ ਪਤਾ ਹੀ ਨਹੀਂ ਹੈ ਉਜਾਈ ਬੈਂਕਾਂ ਨੂੰ ਹਟਾ ਦੇਣਾ ਚਾਹੀਦਾ ਇਹਨਾਂ ਦਾ ਲਾਇਸੈਂਸ ਕੈਨਸਲ ਕਰਨਾ ਚਾਹੀਦਾ ਇੱਕ ਲਾਇਸੈਂਸ ਮਿਲਦਾ ਵਾ ਫੋਰ ਨੇ ਚੇਂਜ ਦਾ ਕੰਮ ਕਰਨ ਵਾਸਤੇ ਉਹ ਲਾਇਸੈਂਸ ਕੈਨਸਲ ਹੋਣਾ ਚਾਹੀਦਾ ਇਸ ਬ੍ਰਾਂਚ ਦਾ ਔਰ ਇਹਨਾਂ ਦੇ ਹੋਰ ਸੀਨੀਅਰ ਅਫਸਰ ਜਿਹੜੇ ਆ ਉਹਨਾਂ ਨੂੰ ਵੀ ਕਿਸੇਸਪੈਂਡ ਕੀਤਾ ਜਾਇਆ ਜਾਂ ਉਹਨਾਂ ਤੇ ਬਹੁਤ ਕੋਈ ਨਾ ਕੋਈ ਜੂਰੀ ਐਕਸ਼ਨ ਹੋ ਜਾਵੇ ਸਰ ਇਹ ਕੋਈ ਸਿਰਫ ਦਵਿੰਦਰ ਜੀ ਦਾ ਕੇਸ ਹੈ ਜਾਂ ਹੋਰ ਵੀ ਕੋਈ ਰਲਦਾ ਮਿਲਦਾ ਕੇਸ ਇਹਦੇ ਕੋਲ ਹੋਰ ਬੜੇ ਕੇਸ ਹੈ ਹੋਰ ਬੜੇ ਕੇਸ ਹੈ ਉਜਾਈ ਨੇ ਵੀ ਕਿ ਦੱਸਿਆ ਵਾ ਇਨਾਰੇ ਵੀ ਪ੍ਰਾਈਵੇਟ ਬੈਂਕਾਂ 'ਲੇ ਜਿਸਲੇ ਤੋਂ ਉਹਨੇ ਅਕਾਊਂਟ ਲੈਣਾ ਹੁੰਦਾ। ਉਸ ਲਈ ਤਾਂ ਜਿਸਨਾਂ ਸ਼ਹਿਰ ਤੇ ਚੋਰੀ ਦਾਣਾ ਸ਼ਹਿਰ ਵਾਲੀਆਂ ਗੱਲਾਂ ਕਰਦੇ ਆ। ਬਟ ਮੈਂ ਇੱਕ ਕਹਾਣੀ ਸੁਣਾਨਾ ਕਿਸੇ ਵੀ ਦੋਸਤ ਦੀ ਉਹ ਐਕਚੁਅਲੀ ਐਫਸੀ ਉਹਨੇ ਖੌਂਗ ਸ਼ਿਫਟ ਕੀਤਾ। ਉਹਨੇ ਪੀਸੀਐਫਸੀ ਲੈ ਲਿਆ ਸੀ। ਉਹ ਪੀਸੀਐਫਸੀ ਨੂੰ 15 ਦਿਨ ਪੀਸੀਐਫਸੀ ਨੇ ਲਿਆ। ਫੇ ਹਾਰ ਕੇ ਉਹਨੇ ਬੈਂਕ ਚੋਂ ਇਹ ਕੀਤਾ ਉਹ ਕਹਿੰਦਾ ਜੇ ਤੁਸੀਂ 15 ਦਿਨ ਮੈਨੂੰ ਪੀਸੀਐਫ ਤੋਂ ਦੇ ਸਕਦੇ ਆ ਦਾ ਮਤਲਬ ਜੇ 15 ਦਿਨ ਘੱਟ ਹੀ ਬਣ ਲੋਗੇ ਇਹਨਾਂ ਦਾ ਸਿਸਟਮ ਕੀ ਪ੍ਰਾਈਵੇਟ ਬੈਂਕਾ ਦਾ ਉਹ ਇਹ ਆ ਇਹ ਇਹਨਾਂ ਨੂੰ ਕੋਈ ਵੀ ਇਹਨਾਂ ਨਾਲ ਗੱਲ ਕਰੋ ਇਹ ਆਪਣੇ ਹੈੱਡ ਆਫਿਸ ਤੋਂ ਪਰਮਿਸ਼ਨ ਲੈਂਦੇ ਆ ਫੇ ਜਾ ਕੇ ਤੁਹਾਡੇ ਨਾਲ ਗੱਲ ਕਰਦੇ ਆ ਬਹੁਤ ਵੀ ਗਲਤ ਸਿਸਟਮ ਆ ਇਹਨਾਂ ਦਾ ਲਾਇਸੈਂਸ ਇਮੀ ਜਿਹੜੀ ਕੈਂਸਲ ਹੀ ਹੋਣਾ ਚਾਹੀਦਾ ਫੌਂਡ ਐਕਸਚੇਂਜ ਲਾਇਸੈਂਸ ਸਰ ਇੰਡਸਟਰੀ ਟੂ ਇੰਸਟੀਟਿਊਟ ਐਸ ਦੇ ਖਲਾਸ 1 ਕੋਈ ਕਿ ਲੋਟਾ ਲਿਗਰ ਦੇ ਬਾਰੇ ਉਹ ਪ੍ਰਧਾਨ ਬੈਠੋਗੇ ਦੇਖੋ ਵੀ ਸਾਡੇ ਜਿਹੜੇ ਇੰਡਸਟਰੀ ਦੇ بڑے ਉਗੇ ਸਾਡੇ ਹੈਗੇ ਨੇ ਉਦਮੀ ਇੰਡਸਟਰੀ ਦੇ ਇੰਡਸਟਰੀਸਟ ਹੈਗੇ ਐਸੋਸੀਏਸ਼ਨ ਦੇ ਇਹਨਾਂ ਦਾ ਬੜਾ ਨਾਮ ਹੈ ਔਰ ਇਹ ਕਈ ਸਾਲਾਂ ਤੋਂ ਬੈਂਕਿੰਗ ਕਰ ਰਹੇ ਨੇ ਲੇਕਿਨ ਹੁੰਦੀ ਜਿਹੜੀ ਇਹਨਾਂ ਦਾ ਬੈਂਕਿੰਗ ਐਕਸਪੀਰੀਅੰਸ ਹੈ ਇਹ ਸੱਚਮੁੱਚ ਬਹੁਤ ਜ਼ਿਆਦਾ ਇਹਦੇ ਲਈ ਸਾਨੂੰ ਸੈਟਬੈਕ ਪਹੁੰਚੀ ਹੈ ਔਰ ਜਿਹੜਾ ਇਹਨਾਂ ਦਾ ਇੱਕ ਕੇਸ ਹੈ ਇੱਕ ਟਿਪੀਕਲ ਇਗਨੋਰੈਂਸ ਐਂਡ ਡੈਲੀਜੈਂਸ ਔਨ ਦਾ ਪਾਰਟ ਆਫ ਬੈਂਕ ਕੋਟਕ ਮਿੰਦਰਾ ਬੈਂਕ ਜਿਹਦੇ ਵਿੱਚ ਜਿਹਦਾ ਜੋ ਇਹਨਾਂ ਨੇ ਸਾਡੇ ਇੰਡਸਟਰੀਜ਼ ਭਰਾ ਨਾਲ ਕੀਤਾ ਹੈ ਇਹ ਬਹੁਤ ਜ਼ਿਆਦਾ ਨਿੰਦਾਯੋਗ ਕੰਮ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਬੈਂਕ ਵਾਲੇ ਆਪਣੀ ਗਲਤੀ ਵੀ ਮੰਨ ਗਏ ਨੇ ਅੱਜ ਅੱਜ ਦੀ ਮੀਟਿੰਗ ਤੋਂ ਬਾਅਦ ਇਹਨਾਂ ਨਾਲ ਲੇਕਿਨ ਜੋ ਇਹਨਾਂ ਨਾਲ ਵਾਪਰਿਆ ਹੈ ਜੋ ਇਹਨਾਂ ਦਾ ਨੁਕਸਾਨ ਹੋਇਆ ਹੈ ਉਹਦੀ ਪਰਪਾਈ ਕਰਨੀ ਬੜੀ ਮੁਸ਼ਕਲ ਹੈ ਅਸੀਂ ਉਮੀਦ ਲਗਾਉਂਦੇ ਹਾਂ ਕਿ ਹੁਣ ਪੁਲਿਸ ਦੇ ਵਿੱਚ ਕੇਸ ਹੈ ਪੁਲਿਸ ਨੂੰ ਅਸੀਂ ਕੰਪਲੇਨਟ ਕੀਤੀ ਹੈ ਸਾਰੇ ਇੰਡਸਟਰੀ ਦੇ ਜਿਹੜੇ ਜਿੰਨੇ ਵੀ ਹੈਗੇ ਨੁਮਾਇंदे ਇੰਡਸਟਰੀ ਦੇ ਵਿੱਚ ਜਾ ਕੇ ਪੁਲਿਸ ਨੂੰ ਕੰਪਲੇਨਟ ਕਰਕੇ ਆਏ ਹੈ ਔਰ ਅਸੀਂ ਚਾਹੁੰਦੇ ਆ ਕਿ ਬੈਂਕ ਦੇ ਅਗੇਂਸਟ ਇੱਕ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦਾ ਬੈਂਕਿੰਗ ਲਾਇਸੈਂਸ ਕੈਨਸਲ ਹੋਣਾ ਚਾਹੀਦਾ ਸਾਡਾ ਅਗਰ ਅਸੀਂ ਓਵਰ ਆਲ ਇਸ ਚੀਜ਼ ਨੂੰ ਚੈੱਕ ਕਰੀਏ ਤਾਂ ਬੈਂਕਿੰਗ ਦੇ ਵਿੱਚ ਐਨਐਸਐਮਈ ਸਪੈਸ਼ਲੀ ਬਹੁਤ ਵੱਡੀ ਹੋ ਰਹੀ ਹੈ ਬਹੁਤ ਵੱਡੀ ਉਹਨਾਂ ਨੂੰ ਬਾਹਰ ਪੈਂਦੀ ਹੈ ਕਿਉਂਕਿ ਬੈਂਕ ਜਦੋਂ ਲੋਡ ਹੁੰਦੀ ਹੈ ਉਦੋਂ ਆਪਣੇ ਹੱਥ ਖਿੱਚ ਲੈਂਦਾ ਔਰ ਜਦੋਂ ਜੋ ਇਹਨਾਂ ਦੇ ਤਲਪਾਨ ਐਕਸਪੋਰਟ ਵਾਲਿਆਂ ਨਾਲ ਜੋ ਅੱਜ ਵਾਪਰ ਰਿਹਾ ਇਹ ਅਕਸਰ ਰੂਟੀਨ ਮੈਟਰ ਹੋ ਗਿਆ ਅੱਜਕੱਲ ਬੈਂਕ ਆਪਣਾ ਆਪਣੀ ਨਿਲਾਇਕੀ ਆਪਣੀ ਕਮਜ਼ੋਰੀ ਛੁਪਾਉਣ ਦੇ ਲਈ ਜਿਹੜਾ ਅਕਾਊਂਟ 홀ਡਰ ਹੈ ਉਹਦੇ ਉੱਪਰ ਸਾਰਾ ਨਗਲਾ ਡਿਰਦਾ ਔਰ ਇਹ ਇੱਕ ਰੂਟੀਨ ਮੈਟਰ ਬਣ ਗਿਆ ਅਸੀਂ ਇਹਦੇ ਓਵਰঅল ਚੈੱਕ ਕਰੀਏ ਕਿ CGTMSE ફી ਹੈ CGTMSE ਜਿਹੜੀ ਸਕੀਮਸ ਦੇ ਵਿੱਚ ਵਿਦਆਊਟ ਕੋਲੈਟਰਲ ਵੀ ਜਿਹੜੇ ਕੇਸ ਹੈ ਉਹ ਵੀ ਬੈਂਕ ਉਦਾਂ ਹੀ ਵਾਪਰ ਦਿੰਦੇ ਨੇ ਉਹ ਅਗਰ ਇਨ ਰਿਐਲਿਟੀ ਚੈੱਕ ਕਰੀਏ ਕਿ ਨਾਟ ਈਵਨ 1% ਪੀਪਲ ਹੈਵ ਅਵੇਲਡ ਦ ਫੈਸਿਲਿਟੀਆਂ ਵਿਚ ਆਰ ਬੀਆਈ ਹੈਸ ਗਿਵਨ ਦ ਬੈਂਕਸ ਟੂ ਦ ਸਕੀਮਸ ਵਿਚ ਆਰ ਬੀਆਈ ਹੈਸ ਗਿਵਨ ਥੈਟ ਬੈਂਕਸ ਸ਼ੁੱਡ ਅਵੇਲ ਦੋਜ਼ ਗਿਵ ਦ ਫੈਸਿਲਿਟੀ ਟੂ ਦ ਕੰਜ਼ਿਊਮਰਸ ਕੁਛ ਵੀ ਬੈਂਕ ਵਾਲੇ ਸਾਨੂੰ ਜਦੋਂ ਲੋਡ ਪੈਂਦੀ ਉਹ ਤੋਂ ਹੱਥ ਖਿੱਚਦੇ ਆ ਅੱਜ ਦਾ ਜਿਹੜਾ ਇਹਨਾਂ ਦਾ ਟਾਈਪਨ ਐਕਸਪੋਰਟ ਵਾਲਿਆਂ ਨਾਲ ਜੋ ਹੋਇਆ ਹੈ ਅਸੀਂ ਇਹ ਚਾਹ ਰਹੇ ਹਾਂ ਵੀ ਇਹਨਾਂ ਦਾ ਇਹਨਾਂ ਇਹ ਇੱਕ ਮਾਨ ਨੀ ਦਾ ਮੁਕਦਮਾ ਕਰਨ ਜੋ ਇਹਨਾਂ ਦਾ مالی ਤੌਰ ਤੇ ਲਾਸ ਹੋਇਆ ਜੋ ਇਹਨਾਂ ਦੀ ਰੈਪਿਊਟੇਸ਼ਨ ਦਾ ਨੁਕਸਾਨ ਹੋਇਆ ਔਰ ਜੋ ਇਹਨਾਂ ਦੇ ਪ੍ਰੈਸਟੀਜੀਅਸ ਕਸਟਮਰਸ ਫॉर द ਲਾਸਟ 30 ইয়ার্স ਏਅਰ ਇਨ ਦ ਸਟ੍ਰੇਟ 30 ਸਾਲ ਤੋਂ ਜੋ ਜੋ ਉਹਨਾਂ ਦੇ ਕਸਟਮਰ ਨਾਲ ਸਾਥ ਬਣੀ ਬਣਾਈ ਸੀ ਉਹਦਾ ਇਹਨਾਂ ਨੂੰ ਬਹੁਤ ਜ਼ਿਆਦਾ ਹਰਜਾਨਾ ਭੁਗਤਣਾ ਪਿਆ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਸੈਕਸ਼ਨ ਲਵੇ ਔਰ ਇਹਨਾਂ ਨੂੰ ਆਪਣਾ ਦੇ ਕਸਟਮਰ ਦੀ ਜਿਹੜੀ ਸਾਥ ਦਾ ਨੁਕਸਾਨ ਹੋਇਆ ਹੋਵੇ ਉਹਦਾ ਵੀ ਪਰਪਾਈ ਕਰਕੇ ਦੇਵੇ ਔਰ ਪੁਲਿਸ ਐਸਾ ਐਕਸ਼ਨ ਲਵੇ ਜਿਹੜਾ ਕਿ ਬਾਕੀ ਬੈਂਕਸ ਦੇ ਲਈ ਇੱਕ ਮਿਸਾਲ ਬਣ ਕੇ ਆਵੇ ਅਤੇ ਬੈਂਕਸ ਜਿਹੜੇ ਨੇ ਉਹ ਇਸ ਤਰ੍ਹਾਂ ਦੀ ਆਪਣਾ ਹੱਥ ਖਿਚਣ ਤੋਂ ਪਹਿਲੇ ਚਾਰ ਵਾਰ ਸੋਚਣ ਬੈਂਕਸ ਨੂੰ RBI ਨੇ ਬੜੀ ਕਲੀਅਰ ਗਾਈਡਲਾਈਨਸ ਦਿੱਤੀਆਂ ਹੋਈਆਂ ਕਿ ਲੋੜ ਪੈਣ ਤੇ ਕੰਪਨੀਆਂ ਨੂੰ ਫਾਰਮਸ ਨੂੰ ਸਪੋਰਟ ਲੈਂਡ ਕਰਨੀ ਹੈ ਸਪੈਸ਼ਲੀ ਉਹਨਾਂ ਨੂੰ ਜਿਹੜੇ MSME ਦੇ ਜਿਹੜੇ ਸੈਕਟਰ ਹੈਗਾ ਉਹਨਾਂ ਨੂੰ ਜਦੋਂ ਲੋੜ ਪੈਂਦੀ ਹੈ ਬੈਂਕਸ ਨੂੰ ਜੋ ਇਹ ਹਦਾਇਤ ਹੈ ਕਿ ਉਹਨਾਂ ਨੂੰ ਸਪੋਰਟ ਦੇਣ ਉਹਨਾਂ ਨੂੰ ਇੱਕ ਟਾਈਮ ਫਰੇਮ ਦੇਣ ਇਥੇ ਉਲਟਾ ਹਿਸਾਬ ਹੋਇਆ ਕਿ ਇਹਨਾਂ ਦੇ ਬੈਂਕ ਦੇ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਪੈਸਾ ਖਿੱਚ ਕੇ ਉਹਨਾਂ ਨੇ ਆਪਣੀ ਆਪਣੇ ਜਿਹੜੇ ਹੈ ਕਿ ਦੂਸਰੇ ਅਕਾਊਂਟ 'ਚ ਟ੍ਰਾਂਸਫਰ ਕੀਤਾ ਹੈ ਜਿਹੜਾ ਬਹੁਤ ਨਿੰਦਾਯੋਗ ਵਾਲਾ ਕੰਮ ਹੈ ਅਸੀਂ ਫੇਰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਔਰ ਬੈਂਕਿੰਗ ਅਥਾਰਟੀ ਵੀ ਆਰ ਗੋਇੰਗ ਟੂ ਲਾਇਲ ਕੰਪਲੇਂਟ ਵਿਦ ਆਰਬੀ ਆਲਸੋ ਕਿ ਇਹਨਾਂ 'ਤੇ ਇੱਕ ਸਖਤ ਤੋਂ ਸਖਤ ਐਕਸ਼ਨ ਲੁਟਾਇਆ ਜਾਵੇ ਠੀਕ ਹੈ ਥੈਂਕ ਯੂ ਥੈਂਕ ਯੂ ਹਾਂਜੀ ਜੀ ਨਾਮ ਦਵਿੰਦਰ ਸਿੰਘ ਬੇਦੀ ਹਾਂਜੀ ਕੰਪਨੀ ਦਾ ਨਾਮ ਹੈ ਟਾਈਪਨ ਐਕਸਪੋਰਟਸ ਪ੍ਰਾਈਵੇਟ ਲਿਮਟਿਡ ਇਹ ਫੋਕਲ ਕੋਰਪੋਰੈਂਟ ਹੈ 100% ਇਕੋਰੀਅਨ ਹੈ ਇਹਦੇ ਵਿੱਚ ਅਸੀਂ ਇੱਕ ਪ੍ਰਾਈਵੇਟ ਬੈਂਕ ਨਾਲ ਵਪਾਰ ਕਰਦੇ ਹਾਂ ਜਿਹਦੇ ਵਿੱਚ ਸਾਨੂੰ ਫਾਰਵਰਡ ਕੰਟਰੈਕਟ ਬੁੱਕ ਕਰਕੇ ਚੱਲਦੇ ਹਾਂ ਔਰ ਬੈਂਕ ਦਾ ਨਾਮ ਹੈ ਕੋਟਕ ਮਹਿੰਦਰਾ ਬੈਂਕ ਇਹਨਾਂ ਨਾਲ ਅਸੀਂ ਫਾਰਵਰਡ ਕੰਟਰੈਕਟ ਬੁੱਕ ਕਰਕੇ ਚੱਲਦੇ ਹਾਂ ਜਿਹਦੇ ਵਿੱਚ ਅਸੀਂ ਸਾਲ-ਸਾਲ ਦੇ ਕੰਟਰੈਕਟ ਨਾਲ ਬੁੱਕ ਕਰਦੇ ਹਾਂ ਉਹਦੇ ਵਿੱਚ ਕੀ ਸੀਗਾ ਜੀ ਇਨ ਬਿਟਵੀਨ ਇਰਾਨ ਤੇ ਉਹਦੀ ਵਾਰ ਲੱਗੀ ਹੈ ਅਪ੍ਰੈਲ ਦੀ ਉਹਦੇ ਨਾਲ ਕਰੰਸੀ ਥੋੜੀ ਸ਼ੁੱਟ ਆਪੋ ਸਾਡੀ ਉਹਦੇ ਵਿੱਚ ਇੱਕ ਲਿਮਿਟ ਬਣੀ ਹੋਈ ਹੈ ਕੰਟੈਕਟ ਬੈਂਕ ਦੇ ਵਿੱਚ ਅਸੀਂ ਆਪਣੀ ਐਫ ਡੀ ਦੇ ਕੇ ਲਿਮਿਟ ਬਣਾਈ ਹੈ ਜਿਸ ਦੇ ਨਾਲ ਅਸੀਂ ਟਾਈਮ ਟੂ ਟਾਈਮ ਜਿਹੜੇ ਕੰਟ੍ਰੈਕਟ ਨੇ ਬੁੱਕ ਕਰਦੇ ਆ ਅਸੀਂ ਜਿਹੜੇ ਕੰਟ੍ਰੈਕਟ ਇਹਨਾਂ ਤੋਂ ਬੁੱਕ ਕਰਦੇ ਆ ਉਹਨਾਂ ਦੀ ਜਿਹੜੀ ਡਿਲੀਵਰੀ ਹੈ ਉਹ ਇੱਕ ਸਾਲ ਦੀ ਹੈ ਜਿਹੜੀ ਅਗਲੇ ਸਾਲ 2026 ਚ ਫਾਈਨਲਾਈਜ਼ ਹੋਣੀ ਹੈ ਤੇ ਉਹਦੇ ਵਿੱਚ ਕੀ ਹੈ ਉਹਦੇ ਵਿੱਚ ਇਹਨਾਂ ਨੇ ਐਮ ਟੂ ਐਮ ਸਾਨੂੰ ਮਾਰਜਨ ਮੰਗ ਲਿਆ ਇਹਦੇ ਵਿੱਚ ਸਾਨੂੰ ਮਾਰਜਨ ਚਾਹੀਦਾ ਤੇ ਮਾਰਜਨ ਦਿਓ ਇਹਨਾਂ ਨੇ ਸਾਨੂੰ 20 ਤਰੀਕ ਨੂੰ ਵਿਜ਼ਿਟ ਕੀਤਾ ਅਸੀਂ ਬੈਂਕ ਨੂੰ 20 ਤਰੀਕ ਨੂੰ 2 ਕਰੋੜ 50 ਲੱਖ ਰੁਪਏ ਦਾ ਮਿਊਚੁਅਲ ਫੰਡ ਆਪਣਾ ਪਲੇਜ ਕਰਵਾਤਾ ਔਰ ਬੈਂਕ ਨੇ 3:50 ਮਿੰਟ ਤੇ ਕੋਟਕ ਸਿਕਿਉਰਿਟੀ ਚੋਂ ਮੇਰਾ ਮਿਊਚੁਅਲ ਫੰਡ ਪਲੇਜ ਕਰ ਲਿਆ ਜਿਹਦੇ ਪ੍ਰੂਫ ਵੀ ਹੈ ਸਾਰੇ ਉਹਨਾਂ ਦੇ ਨਾਮ ਦੇ ਉੱਤੇ ਪਲੇਜ ਕੀਤੇ ਹੋਏ ਬੋਲਦੇ ਨੇ ਆਫਟਰ ਥੈਟ ਆ ਜਸਟ ਰੀਸੀਵਡ ਦਾ ਮੇਲ ਇਹਨਾਂ ਦੀ ਇੱਕ ਮੈਨੂੰ ਮੇਲ ਆਉਂਦੀ ਹੈ ਸਵੇਰੇ ਵੀ ਅਸੀਂ ਇੱਕ ਰਾਤ ਨੂੰ ਮੇਲ ਆਈ ਹੈ ਹੁਣ 1:45 ਤੇ ਮੈਂ ਜਾਗਦੀ ਰਿਆ ਮੈਂ ਸਵੇਰੇ ਮੇਲ ਚੈੱਕ ਕੀਤੀ ਤਾਂ ਇੱਕੋ ਲੰ ਕਿ ਤੁਸੀਂ ਇਹ ਬਲੈਂਡਰ ਕੀ ਕਰਤਾ ਸਾਡੇ ਨਾਲ ਉਹ ਕਹਿੰਦੇ ਜੀ ਸਾਡੇ ਕੋਲ ਕੋਈ ਜਵਾਬ ਨਹੀਂ ਹੈ ਅਸੀਂ ਬੈਂਕ ਦੇ ਹਾਰ ਅਥਾਰਟੀ ਤੋਂ ਵੀ ਜਵਾਬ ਮੰਗ ਰਹੇ ਹਾਂ ਉਹਨਾਂ ਕੋਲ ਕੋਈ ਜਵਾਬ ਡੋਟ ਗਿਵਿੰਗ ਮੀ ਐਨੀ ਸਟੇਟਫੈਕਟ ਅਨਸਰ ਕੁਝ ਵੀ ਨਹੀਂ ਸਰ ਕੋਈ ਮਾਮਲਾ ਦਰਜ ਕਰਾਇਆ ਤੇ ਹੁਣ ਅਸੀਂ ਫਿਰ ਹਰ ਕੇ ਸੀਪੀ ਸਾਹਿਬ ਨੂੰ ਕੰਪਲੇਨਟ ਦਿੱਤੀ ਹੈ ਕਿ ਸਾਡੇ ਨਾਲ ਆ ਤੋਕਾ ਜਿਹੜੀ ਬੈਂਕ ਨੇ ਕੀਤੀ ਐ ਸਫੀਸ਼ੀਐਂਟ ਮਾਰਜਨ ਦੇਣ ਦੇ ਬਾਅਦ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਬੈਠ ਕੇ ਸਾਰੇ ਮਾਰਜਨ ਲੈ ਜਾਣ ਦੇ ਬਾਅਦ ਫਿਰ ਸਾਡੇ ਨਾਲ ਇਹ ਕੰਮ ਕਰਤਾ ਸਾਨੂੰ ਹਾਇਰ ਥੋਟੀ ਬੈਂਕ ਦੇ ਨਾਲ ਕੋਈ ਗੱਲਬਾਤ ਕੋਈ ਹਾਇਰ ਥੋਟੀ ਨਾਲ ਗੱਲ ਹੋਈ ਐ ਜੀ ਉਹ ਅਸੀਂ ਕਹਿੰਨੇ ਤੁਹਾਨੂੰ ਅਸੀਂ ਥੋੜੇ ਦਿਨਾਂ ਚ ਦੱਸਦੇ ਆ ਜਦੋਂ ਥੋੜੇ ਦਿਨਾਂ ਚ ਉਹਨਾਂ ਦੀ ਕਾਲ ਆਉਂਦੀ ਐ ਉਹ ਕਹਿੰਦੇ ਜੀ ਇਦਾਂ ਵੀ ਤੁੱਚਾ ਪੈਸੇ ਜਮਾ ਕਰਾਓ ਮੈਂ ਕਹਿੰਦੀ ਜੀ ਸਾਡਾ ਕਸੂਰ ਟੋਡੇ ਕਹਿਣ ਦੇ ਮੁਤਾਬਿਕ ਅਸੀਂ ਪੂਰੇ ਫੰਡ ਤੁਹਾਨੂੰ 100% ਤੁਹਾਨੂੰ ਸਿਕਿਉਰਡ ਕਰਤਾ ਆਫਟਰ 댓 ਦਰ ਇਜ਼ ਨੋ ਰਾਈਟ ਟੂ ਕੱਟ ਦਾ ਕੰਟਰੈਕਟ ਸਟਡੀ ਪ੍ਰੀ ਮੈਚਰ ਜਿਹੜੀ ਕੋਈ ਐਫ ਡੀ ਵੀ ਤੁਸੀਂ ਦੱਸ ਰਹੇ ਹੋ ਮੇਰੀ 2 ਕਰੋੜ 3 ਲੱਖ ਰੁਪਏ ਦੀ ਐਫ ਡੀ ਪਈ ਸੀ ਇਹਨਾਂ ਨੇ 22 ਤਰੀਕ ਨੂੰ ਮੇਰੀ ਐਫ ਡੀ ਮੇਰੇ ਅਕਾਊਂਟ ਚ ਪਾ ਕੇ ਸਾਰੇ ਅਕਾਊਂਟ ਫ੍ਰੀਜ਼ ਕਰਕੇ ਮੇਰੇ ਅਕਾਊਂਟ ਚੋਂ ਸਾਰੇ ਪੈਸੇ ਆਪਣੇ ਕੋਲ ਲੈ ਕੇ ਚਲੇ ਗਏ ਔਰ ਨਾਓ ਦੇ ਆਰ ਜਸਟ ਥਰਟening ਮੀ ਕਿ ਜਿਹੜੇ ਮੈਂ ਇਹਨਾਂ ਨੂੰ 20 ਤਰੀਕ ਨੂੰ ਆਪਣੇ ਮਾਰਜਨ ਪਲੇਜ ਕੀਤੇ ਹੋਏ ਸੀਗੇ ਉਹ ਕਹਿੰਦੇ ਜੀ ਹੁਣ ਅਸੀਂ ਵੀ ਉਹ ਵੀ ਤੋੜ ਲਾਂਗੇ ਨਹੀਂ ਤਾਂ ਪੈਸੇ ਜਮਾ ਕਰ। ਕਿਹਤੋਂ ਦੀ ਹੁਣ ਕੀ ਮੰਗ ਰਹੀ ਹੈ ਕਿ ਤੁਸੀਂ ਆਪਣਾ ਜਿਹੜਾ ਤੁਹਾਡਾ ਜਿਹੜਾ ਕੋਸੀ ਦਾ ਰੀਨਿਊ ਕਰਨਾ ਚਾਹੁੰਦੇ ਹੋ ਜਾਂ ਦੂਜਾਰਾ ਅਸੀਂ ਬੈਂਕ ਨੂੰ ਵੀ ਇਹ ਵੀ ਗਿਆ ਕਿ ਤੁਸੀਂ ਇਹਨੂੰ ਰੀਨਿਊ ਕਰ ਲਓ ਕਹਿੰਦੇ ਜੀ ਇਹ ਹੋਣਾ ਨਹੀਂ ਮੈਂ ਕਿਹਾ ਹੋਣਾ ਨਹੀਂ ਤਾਂ ਸਾਡੇ ਤੁਹਾਨੂੰ ਪੈਸੇ ਪਰਪਸ ਦਿੱਤੇ ਜਾਣ ਜਿੱਥੇ ਸਾਡਾ ਕੋਈ ਮਲਕ ਕਥੂਰ ਨਹੀਂ ਹੈ ਇਹੋ ਜੇ ਬੈਂਕਰ ਜਿਹੜਾ ਧੱਕਾ ਕਰਦੇ ਦਾ ਲਾਇਸੈਂਸ ਇਹਦਾ ਲਾਇਸੈਂਸ ਵੀ ਕੈਨਸਲ ਕੀਤਾ ਜਾਣਾ ਚਾਹੀਦਾ ਜੀ ਕਿਉਂਕਿ ਇਹ ਬੈਂਕ ਨਹੀਂ ਹੋਣ ਦੇ ਮਤਲਬ ਕਿੰਨਾ ਨਹੀਂ ਕਰ ਸਕਦਾ ਔਰ 1 ਲੱਖ ਵੀ ਨਹੀਂ ਕੱਢ ਸਕਦੇ ਇਹਨਾਂ ਨੇ 69 ਲੱਖ ਦੇ ਕੰਟਰੈਕਟ 69 ਕਰੋੜ ਦੇ ਕੰਟਰੈਕਟ ਕੱਟਦੇ ਠੀਕ ਹੁਣ ਜਾਈ ਜਾ ਰਿਹਾ ਕੋਲ ਕਰ ਰਹੇ ਹੋ ਤਾਂ ਕਿੱਥਾ ਇਹ ਮਾਮਲਾ ਹੈਗਾ ਤੁਹਾਨੂੰ ਲੱਗਦਾ ਕਿ ਲੀਗਲ ਕੁਝ ਕਾਰਵਾਈ ਹੋਣੀ ਹੈ ਬੈਕੋਨੋਇਸ ਕਰਕੇ ਜਿਹੜਾ ਇਕੱਠੇ ਹੋਣਾ ਪੈਣਾ ਹੈ ਦੇਖੋ ਪਹਿਲੀ ਗੱਲ ਤਾਂ ਮੈਂ ਵੀ ਕਹਾਂ ਕਿ ਜਿਹੜਾ ਕੰਟਰੈਕਟ ਹੁੰਦਾ ਹੈ ਉਹ ਕੰਟਰੈਕਟ ਕੈਨਸਲ ਨਹੀਂ ਹੁੰਦਾ ਆਪਣੇ ਆਪ ਕੰਟਰੈਕਟ ਕੈਨਸਲ ਹੋ ਸਕਦਾ ਉਹਦੇ ਵਿੱਚ ਪਹਿਲੇ